ਸਤਿ ਸ਼੍ਰੀ ਅਕਾਲ ਜੀ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ, ਖੁਸ਼ੀਆਂ ਦੇਵੇ। ਤੇ ਆਪਾਂ ਬਣਾਉਣ ਲੱਗੇ ਅੱਜ ਗੋਭੀ ਵਾਲੇ ਪਰੌਂਠੇ, ਹਨਾ। ਦਿਲ ਕੇ ਸੀਜ਼ਨ ਦੇ ਹਿਸਾਬ ਨਾਲ ਹਰ ਚੀਜ਼ ਚੰਗੀ ਲੱਗਦੀ ਹੈ, ਹਰ ਚੀਜ਼ ਆਪਾਂ ਸੀਜ਼ਨ ਦੇ ਹਿਸਾਬ ਨਾਲ ਹੀ ਬਣਾਉਂਦੇ ਹਾਂ। ਮੈਂ ਇੱਕ ਫੁੱਲ ਗੋਭੀ ਦਾ ਲਿਆ, ਤਿੰਨ ਜਾਣਿਆਂ ਦੇ ਪਰੌਂਠੇ ਬਣਨੇ ਇਹਦੇ 'ਚ। ਤੋ ਇਹ ਲੈ ਲਈ ਆਪਾਂ ਅੱਧਾ ਕਿਲੋ ਤੋਂ ਥੋੜ੍ਹੀ ਜਿਹੀ ਉੱਪਰ ਸੀ ਗੋਭੀ, 600 ਗ੍ਰਾਮ, ਹਨਾ। ਹਰੀਆਂ ਮਿਰਚਾਂ, ਬਾਕੀ ਜੋ ਜੋ ਆਪਾਂ ਪਾਵਾਂਗੇ ਇਹਦੇ ਵਿੱਚ ਤੁਹਾਨੂੰ ਮੈਂ ਨਾਲ ਦੀ ਨਾਲ ਦਿਖਾਈ ਜਾਵਾਂਗੀ। ਹਰੀ ਮਿਰਚ ਤੁਸੀਂ ਜ਼ਿਆਦਾ ਪਾਉਣੀ ਹੈ ਜ਼ਿਆਦਾ, ਥੋੜ੍ਹੀ ਪਾਉਣੀ ਹੈ ਥੋੜ੍ਹੀ। ਮੈਂ ਤਕਰੀਬਨ 7 ਮਿਰਚਾਂ, 8 ਮਿਰਚਾਂ ਲਈਆਂ ਇਹ। ਆਹ ਦੇਖੋ, 7-8 ਮਿਰਚਾਂ ਨੇ ਮੇਰੇ ਕੋਲੇ, ਆਪਾਂ ਇਹ ਲਈਆਂ ਨੇ। ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਕਿ ਆਪਾਂ ਇਹਨੂੰ ਪਹਿਲਾਂ ਕਰ ਲਾਂਗੇ ਸਭ ਤੋਂ ਪਹਿਲਾਂ ਕੱਦੂਕਸ। ਆਪਾਂ ਇਹਦੇ ਦੋ ਪੀਸ ਕਰ ਲਏ ਗੋਭੀ ਦੇ, ਕਿਉਂਕਿ ਆਪਾਂ ਇਹਨੂੰ ਫਿਰ ਚੰਗੀ ਤਰ੍ਹਾਂ ਦੇਖ ਸਕਦੇ ਹਾਂ ਕਿ ਵਿੱਚ ਸੁੰਡੀ ਤਾਂ ਨਹੀਂ ਗਾ। ਜਿੱਦਾਂ ਕਿ ਆਪਾਂ ਇਹਨੂੰ ਇੱਦਾਂ ਇੱਦਾਂ ਕਰਕੇ ਦੇਖਦੇ ਹੁੰਦੇ ਹਾਂ ਕਿ ਸੁੰਡੀ ਤਾਂ ਨਹੀਂ ਕਿਤੇ ਵਿੱਚ, ਹੈ ਨਾ। ਸੁੰਡੀ ਹੋ ਜਾਵੇ ਤਾਂ ਫਿਰ ਪੰਗਾ ਖੜ੍ਹਾ ਹੁੰਦਾ ਗਾ। ਪੰਗੇ ਦਾ ਮਤਲਬ ਕਿ ਵਿੱਚ ਹੀ ਪੀਸੀ ਜਿਹੀ ਜਾਂਦੀ, ਫਿਰ ਸਾਰੇ ਸਿੱਟਣੇ ਪੀਸ ਪੈਂਦੇ ਆਪਾਂ ਨੂੰ। ਇਸ ਲਈ ਆਪਾਂ ਇਹਨੂੰ ਪਹਿਲਾਂ ਹੀ ਚੰਗੇ ਤਰੀਕੇ ਨਾਲ ਦੇਖ ਲਾਂਗੇ। ਹੁਣ ਮੈਂ ਥੋੜ੍ਹਾ ਦੇਰ ਗਰਮ 'ਚ ਪਾਣੀ ਪਾ ਕੇ ਰੱਖਾਂਗੀ। ਗਰਮ ਪਾਣੀ ਪਾਉਣ ਨਾਲ ਅਗਰ ਸੁੰਡੀ ਹੋਈ ਜਾਂ ਜੋ ਵੀ ਸੁੰਡੀ ਸੁਸਰੀ ਵਗੈਰਾ ਹੋਈ, ਸਾਰੀ ਉਹ ਨਿਕਲ ਜਾਏਗੀ। ਤੇ ਓਨਾ ਚਿਰ ਬਣਾਉਣੇ ਆਪਾਂ ਆਟਾ ਗੁੰਨ ਲੈਂਦੇ ਹਾਂ। ਜਿੰਨਾ ਚਿਰ ਇਹ ਆਪਾਂ 2 ਮਿੰਟ ਲਈ ਜ਼ਿਆਦਾ ਨਾ ਭਿਓਵੋ, ਥੋੜ੍ਹਾ ਗਰਮ ਪਾਣੀ 'ਚ ਭਿਉਂਤੀ ਜਾਊਗੀ ਤਾਂ ਜੋ ਸੁੰਡੀ, ਜੋ ਜੀ ਅੰਤ ਇਹਦੇ ਵਿੱਚ ਹੋਇਆ ਗੋਭੀ ਦੇ, ਉਹ ਸਾਰਾ ਬਾਹਰ ਨਿਕਲ ਜਾਏਗਾ। ਉਸ ਤੋਂ ਬਾਅਦ ਆਪਾਂ ਇਹਨੂੰ ਕਰਾਂਗੇ ਕੱਦੂਕਸ। ਓਨਾ ਚਿਰ ਗੁੰਨਦੇ ਆਪਾਂ ਆਟਾ। ਗੋਭੀ ਆਪਾਂ ਪਾਣੀ ਦੇ ਵਿੱਚੋਂ ਕੱਢ ਲਈ ਹੈਗੀ, ਰੱਖ ਕੇ ਵਿੱਚ ਨਮਕ ਪਾ ਕੇ ਰੱਖੀ ਸੀਗੀ। ਨਮਕ ਪਾ ਕੇ ਰੱਖੀ ਸੀ ਆਪਾਂ ਗੋਭੀ। ਤੇ ਹੁਣ ਆਪਾਂ ਇਹਨੂੰ ਕਰਾਂਗੇ ਕੱਦੂਕਸ। ਕਈਆਂ ਤੇ ਇਹ ਚੀਜ਼ਾਂ ਦੇਖੋ ਮੋਟੇ ਵਾਲੀਆਂ ਵੀ ਹੁੰਦੀਆਂ ਨੇ, ਹਨਾ, ਇਹ ਜ਼ਿਆਦਾ ਬਰੀਕ ਵਾਲੀਆਂ ਵੀ ਹੁੰਦੀਆਂ। ਜਿਹੜੀ ਜ਼ਿਆਦਾ ਬਰੀਕ ਆ, ਉਹਨਾਂ 'ਚ ਜ਼ਿਆਦਾ ਹੀ ਫਸ ਕੇ ਰਹਿ ਜਾਂਦੀ ਹੈ। ਇਹ ਥੋੜ੍ਹਾ ਨਾ ਮੋਟੇ ਆ, ਨਾ ਇਹ ਮੀਡੀਅਮ ਜਿਹੀ ਆ। ਆਪਾਂ ਇਹਦੇ ਨਾਲ ਕੱਦੂਕਸ ਕਰਾਂਗੇ। ਮੇਰੇ ਕੋਲ ਦੋ ਤਿੰਨ ਤਰ੍ਹਾਂ ਦੇ ਕੱਦੂਕਸ ਰੱਖੇ ਨੇ, ਪਰ ਮੈਂ ਜ਼ਿਆਦਾ ਇਸਤੇਮਾਲ ਇਹਦਾ ਕਰਦੀ ਹਾਂ, ਬਰੀਕ ਵਾਲੇ ਦਾ ਇਸਤੇਮਾਲ ਨਹੀਂ ਕਰਦੀ। ਬਰੀਕ ਵਾਲਾ ਇਸਤੇਮਾਲ ਕਰਨ ਦੇ ਨਾਲ ਨਾ ਉਹ ਮੈਨੂੰ ਚੰਗਾ ਨਹੀਂ ਲੱਗਦਾ, ਬਾਹਲੀ ਮੈਦਾ ਜਿਹੇ ਤਰ੍ਹਾਂ ਹੋ ਜਾਂਦਾ ਵਾ। ਪਰੌਂਠਿਆਂ ਦੇ ਵਿੱਚ ਥੋੜ੍ਹਾ ਨਾ ਬਰੀਕ ਆ ਨਾ ਮੋਟਾ, ਇਹ ਚੀਜ਼ ਆਪਾਂ ਕਰੀਏ ਨਾ, ਫਿਰ ਆਪਣਾ ਪਰੌਂਠੇ ਸੋਹਣੇ ਬਣਦੇ ਆ, ਟੇਸਟੀ ਬਣਦੇ ਆ। ਜਿੰਨਾ ਚਿਰ ਪਰੌਂਠਿਆਂ ਦੇ ਵਿੱਚ ਗੋਭੀ ਦਾ ਟੇਸਟ ਨਾ ਆਵੇ ਤਾਂ ਫਾਇਦਾ ਵੀ ਕੀ ਹੋਇਆ ਫਿਰ, ਹੈ ਨਾ। ਮਤਲਬ ਕਿ ਕਰਚ ਕਰਚ ਜਿਹੀ ਨਾ ਹੋਵੇ ਜਿੰਨਾ, ਓਨਾ ਚਿਰ ਚੰਗਾ ਨਹੀਂ ਲੱਗਦਾ। ਕਰਚ ਕਰਚ ਹੋਣ ਤੋਂ ਬਿਨਾਂ ਸਵਾਦ ਲੱਗਦੇ ਫਿਰ ਆਪਾਂ ਜੇ ਪਾਉਂਦੇ ਹਾਂ ਇਹਦੇ 'ਚ। ਆਪਾਂ ਇਹਦੇ ਵਿੱਚ ਕੀ ਕੀ ਹੋਰ ਚੀਜ਼ਾਂ ਪਾਵਾਂਗੇ, ਐਡ ਕਰਾਂਗੇ, ਮੈਂ ਤੁਹਾਨੂੰ ਜ਼ਰੂਰ ਦਿਖਾਵਾਂਗੀ। ਸਭ ਤੋਂ ਪਹਿਲਾਂ ਆਪਾਂ ਕੱਦੂਕਸ ਕਰਕੇ ਹੀ ਰੱਖਦੇ ਹਾਂ। ਇਹਦੇ ਵਿੱਚ ਆਪਾਂ ਨਾ ਨਮਕ ਪਾ ਕੇ ਥੋੜ੍ਹਾ ਜਿਹਾ ਰੱਖ ਦਿਆਂਗੇ, ਜਿਹੜਾ ਐਕਸਟਰਾ ਪਾਣੀ ਨਿਕਲ ਜਾਏਗਾ ਇਹਦੇ ਵਿੱਚੋਂ, ਉਹ ਫਿਰ ਆਪਾਂ ਪਰੌਂਠੇ ਟੇਸਟੀ ਬਣ ਜਾਂਦੇ ਨੇ।
4 ਤੋਂ 5 ਕਲੀਆਂ ਪਾਵਾਂਗੇ ਆਪਾਂ ਲਸਣ ਦੀਆਂ। ਲਸਣ ਪਾਵਾਂਗੇ ਇਹ 'ਚ ਕੁੱਟ ਕੇ, ਜ਼ਿਆਦਾ ਨਹੀਂ ਪਾਇਆ, ਕਈ ਵਾਰ ਜ਼ਿਆਦਾ ਨਾ ਫਿਰ ਮੂੰਹ ਜਿਹਾ ਮੱਚਣ ਜਿਹਾ ਲੱਗ ਜਾਂਦਾ, ਸੌਰੀ। ਅਤੇ ਇਹਨੂੰ ਆਪਾਂ ਲਵਾਂਗੇ ਕੁੱਟ। ਪਹਿਲਾਂ ਬਰੀਕ ਬਰੀਕ ਕੱਟ ਲੈਂਦੇ ਹਾਂ, ਹੈ ਨਾ, ਕੱਟਣਾ ਜਲਦੀ ਹੋਏਗਾ ਫਿਰ। ਨਾਲ ਪਾਇਆ ਆਪਾਂ ਅਦਰਕ, ਇਹ ਵੀ ਕੱਟ ਲੈਂਦੇ ਹਾਂ, ਕੁੱਟਣਾ ਸੌਖਾ ਹੋਏਗਾ। ਬਸ ਆਟਾ ਆਪਣਾ ਗੁੱਝਿਆ ਪਿਆ। ਜੋ ਜੋ ਚੀਜ਼ ਆਪਾਂ ਹੋਰ ਪਾਵਾਂਗੇ ਇਹਦੇ ਵਿੱਚ, ਮੈਂ ਤੁਹਾਨੂੰ ਸਾਰੀ ਦਿਖਾਉਂਦੀ ਰਵਾਂਗੀ ਕਿ ਆਪਾਂ ਇਹਦੇ ਵਿੱਚ ਕੀ ਕੀ ਐਡ ਕੀਤਾ ਵਾ। ਚਲੋ ਜੀ, ਕੁੱਟਿਆ ਗਿਆ, ਕਿਉਂਕਿ ਆਪਾਂ ਮੋਟੇ ਪੀਸ ਰੱਖੀਏ ਨਾ, ਫਿਰ ਆਪਣਾ ਜਲਦੀ ਨਹੀਂ ਕੁੱਟ ਹੁੰਦਾ ਅਤੇ ਇਹ ਆਪਣਾ ਥੋੜ੍ਹੇ ਟਾਈਮ 'ਚ ਹੀ ਕੁੱਟ ਹੋ ਜਾਂਦਾ ਵਾ। ਇਹ ਆਪਾਂ ਕਰਕੇ ਰੱਖ ਲਿਆ ਉਹਦਾ। ਹਾਂਜੀ, ਇਹ ਆਪਾਂ ਗੋਭੀ ਕਰਕੇ ਰੱਖ ਲਈ ਸੀ। ਇਹ 'ਚ ਆਪਾਂ ਨਮਕ ਪਾ ਕੇ ਰੱਖਿਆ ਸੀਗਾ, ਜਿਹੜਾ ਐਕਸਟਰਾ ਪਾਣੀ ਆ ਉਹ ਨਿਕਲ ਜਾਂਦਾ। ਇਹ 'ਚ ਪਾ ਲਿਆ ਆਪਾਂ ਹੁਣ ਅਦਰਕ ਅਤੇ ਲਸਣ ਕੁੱਟ ਕੇ ਪਾਇਆ। ਮਿਰਚ ਪਾਵਾਂਗੀ ਮੈਂ ਸਾਬਤੀ ਕੱਟ ਕੇ ਬਰੀਕ ਕਰਕੇ, ਕਿਉਂਕਿ ਬਰੀਕ ਮਿਰਚ ਦੇ ਨਾਲ ਥੋੜ੍ਹਾ ਟੇਸਟ ਲੱਗਦਾ ਜਦੋਂ ਮੂੰਹ ਦੇ ਵਿੱਚ ਆਉਂਦੀ ਹੈ ਗੋਭੀ ਦੇ ਪਰੌਂਠੇ। ਜੇ ਮਿੱਠੀ ਜਿਹੀ ਹੁੰਦੀ ਹੈ ਨਾ ਸਬਜ਼ੀ, ਕਈ ਵਾਰੀ ਆਲੂ ਵੀ ਮਿੱਠੇ ਜਿਹੇ ਹੁੰਦੇ ਆ, ਬਣਾਉਣੇ ਆਪਾਂ ਤਾਂ ਉਦੋਂ ਵੀ ਇਹ ਬਰੀਕ ਕੱਟ ਕੇ ਪਾਉਣ ਨਾਲ ਫਿਰ ਟੇਸਟ ਵੱਖਰਾ ਹੋ ਜਾਂਦਾ ਵਾ ਇਹਦਾ। ਇਹ ਸਿਆਲਾਂ ਦੇ ਵੇਖੋ, ਸਰਦੀਆਂ ਦੇ ਵਿੱਚ ਹੀ ਇਹ ਚੀਜ਼ਾਂ ਚੰਗੀਆਂ ਲੱਗਦੀਆਂ ਨੇ। ਆਲੂ ਵਾਲੇ ਪਰੌਂਠੇ ਹੋਏ ਤਾਂ ਕਦੋਂ ਖਾ ਹੀ ਲੈਂਦਾ ਅਗਲਾ, ਹੈ ਨਾ। ਜਿਵੇਂ ਮੂਲੀ ਵਾਲੇ, ਹਰ ਚੀਜ਼ ਦੇ ਨਾਲ ਸਵਾਦ ਵੱਖਰਾ ਹੁੰਦਾ ਵਾ ਅਤੇ ਇਹਦਾ ਸਵਾਦ ਵੱਖਰਾ ਆਏਗਾ। ਸਰਦੀਆਂ ਦੇ ਮੌਸਮ ਦੇ ਵਿੱਚ ਹੀ ਪਰੌਂਠੇ ਚੰਗੇ ਲੱਗਦੇ ਮੈਨੂੰ ਤਾਂ। ਬਾਕੀ ਹਰੇਕ ਦਾ ਆਪਣਾ ਆਪਣਾ ਹਿਸਾਬ ਹੁੰਦਾ, ਉਹਨੇ ਕਦੋਂ ਖਾਣੇ ਅਤੇ ਕਦੋਂ ਟੇਸਟ ਲੱਗਦੇ ਆ। ਮਿਰਚ ਆਪਾਂ ਕੱਟ ਕੇ ਪਾ ਲਈਆਂ। ਜੇ ਮਿਰਚਾਂ ਨਹੀਂ ਨਾ ਕਰਾਰੀਆਂ ਕਰਾਰੀਆਂ ਜਿਹੀਆਂ ਮੂੰਹ 'ਚ ਬੜਾ ਬੜਾ ਟੇਸਟ ਹੈ। ਇਹਨੂੰ ਮੋਟੀ ਨਾ ਬਰੀਕ ਕੱਟ ਕੇ ਰੱਖੋ ਅਤੇ ਉਹਦੇ ਨਾਲ ਫਿਰ ਇਹ ਟੇਸਟ ਲੱਗਦੀ ਹੈਗੀ। ਜ਼ਿਆਦਾ ਮੋਟੀ ਮਿਰਚ ਮੂੰਹ 'ਚ ਆਵੇ, ਉਹ ਵੀ ਨਹੀਂ ਚੰਗੀ ਲੱਗਦੀ। ਮਿਰਚ ਕੱਟਣ ਲੱਗੀ ਮੈਂ ਹਮੇਸ਼ਾ ਮੂਹਰੋਂ ਉੱਪਰ ਚਾਰ ਚੀਰ ਦੇ ਲੈਂਦੀ ਇੱਦਾਂ ਕਰਕੇ, ਫਿਰ ਉਹ ਬਰੀਕ ਹੋ ਜਾਂਦੀਆਂ ਨੇ, ਛੋਟੀ ਛੋਟੀ ਹੋ ਜਾਂਦੀ ਹੈ ਫਿਰ ਉਹ, ਜ਼ਿਆਦਾ ਨਹੀਂ ਹੁੰਦੀ। ਇਹ 'ਚ ਹੋਰ ਵੀ ਚੀਜ਼ ਪਾਉਂਦੇ ਆ, ਉਹ ਤੁਹਾਨੂੰ ਦੱਸਦੇ ਹਾਂ ਆਪਾਂ ਨਾਲ ਦੀ ਨਾਲ। ਇਹ 'ਚ ਨਮਕ ਸਵਾਦ ਅਨੁਸਾਰ, ਆਪਾਂ ਪਹਿਲਾਂ ਵੀ ਨਮਕ ਪਾ ਚੁੱਕੇ ਹਾਂ ਜਦੋਂ ਆਪਾਂ ਕੀਤਾ ਇਹਨੂੰ। ਥੋੜ੍ਹੀ ਪਾਵਾਂਗੇ ਹਲਦੀ, ਪੀਲੇ ਜਿਹੇ ਪਰੌਂਠੇ ਲੱਗਣ ਚੰਗੇ ਲੱਗਦੇ ਨੇ। ਥੋੜ੍ਹੀ ਲਾਲ ਮਿਰਚ, ਥੋੜ੍ਹਾ ਜੀਰਾ, ਥੋੜ੍ਹੀ ਪਾਵਾਂਗੇ ਆਪਾਂ ਹਾਜ਼ਮੇ ਤੋਂ ਜਮੈਣ। ਇੱਕ ਚੀਜ਼ ਹੋਰ ਐਡ ਕਰਦੇ ਹਾਂ ਆਪਾਂ, ਉਹ ਵੀ ਤੁਹਾਨੂੰ ਮੈਂ ਦਿਖਾਉਣੀ ਆ। ਇਹਦੇ ਵਿੱਚ ਪਾਵਾਂਗੀ ਮੈਂ ਥੋੜ੍ਹਾ ਜਿਹਾ ਅੰਬਚੂਰ, ਥੋੜ੍ਹਾ ਜਿਹਾ ਟੇਸਟ ਵਜੋਂ, ਹੈ ਨਾ, ਟੇਸਟ ਹੋਵੇ ਇਹਦੇ ਨਾਲ, ਥੋੜ੍ਹਾ ਜਿਹਾ ਉਹ ਚੀਜ਼ ਪਾਈ ਹੈ। ਥੋੜ੍ਹੀ ਇਹ 'ਚ ਇੱਕ ਹੋਰ ਚੀਜ਼ ਐਡ ਕਰ ਲੈਂਦੇ ਆਪਾਂ। ਉਹ ਚੀਜ਼ ਇੱਕ ਐਡ ਆਪਣੇ ਕੋਲੇ ਚੰਕੀ ਚਾਟ ਮਸਾਲਾ, ਉਹ ਵੀ ਬਿਲਕੁਲ ਥੋੜ੍ਹਾ ਜਿਹਾ ਪਾਇਆ ਆਪਾਂ ਨੇ, ਜ਼ਿਆਦਾ ਨਹੀਂ ਪਾਇਆ ਵਾ। ਚਲੋ, ਆਪਣਾ ਬਣ ਕੇ ਮਿਕਸਚਰ ਤਿਆਰ ਹੋ ਗਿਆ ਤੇ ਹੁਣ ਆਪਾਂ ਬਣਾਵਾਂਗੇ ਇਹਦੇ ਪਰੌਂਠੇ। ਇਹ ਆਪਣਾ ਮਿਕਸਚਰ ਤਿਆਰ ਹੈ। ਮਿਕਸ ਕਰ ਲੈਂਦੇ ਆਪਾਂ ਇਹਨੂੰ ਚੰਗੇ ਤਰੀਕੇ ਦੇ ਨਾਲ। ਇਹ ਗੋਭੀ ਦੇ ਬਹੁਤ ਚੀਜ਼ਾਂ ਬਣ ਜਾਂਦੀਆਂ ਨੇ। ਆਪਾਂ ਹੈ ਨਾ ਜਿਵੇਂ ਜਿਵੇਂ ਬਣਾਇਆ ਕਰਾਂਗੇ, ਸਰਦੀਆਂ ਆ ਗਈਆਂ ਹੁਣ ਤਾਂ ਬਹੁਤ ਚੀਜ਼ਾਂ ਬਣਨ ਨੂੰ ਤਿਆਰ ਨੇ। ਉਹ ਤੁਹਾਨੂੰ ਫਿਰ ਨਾਲ ਦੀ ਨਾਲ ਮੈਂ ਦਿਖਾਇਆ ਕਰਾਂਗੀ। ਤੁਸੀਂ ਮੇਰੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਲਾਈਕ, ਕਮੈਂਟ, ਸਬਸਕ੍ਰਾਈਬ ਵੀ ਕਰਿਆ ਕਰੋ। ਨਿਊ ਨੇ ਤਾਂ ਸਬਸਕ੍ਰਾਈਬ ਕਰੋ, ਪੁਰਾਣੀਆਂ ਤਾਂ ਵੀਡੀਓ ਵਾਚ ਕਰੋ, ਲਾਈਕ ਕਰੋ, ਕਮੈਂਟ ਕਰੋ। ਲਓ ਜੀ, ਆਪਣਾ ਤਿਆਰ ਹੋ ਗਿਆ। ਹੁਣ ਆਪਾਂ ਲੱਗੇ ਹਾਂ ਪਰੌਂਠੇ ਬਣਾਉਣ। ਤਵਾ ਧਰ ਲਿਆ ਗਰਮ ਤੇ ਦੇਸੀ ਘਿਓ ਤੇ ਆਪਾਂ ਕਰ ਗਰਮ, ਹਨਾ। ਹੁਣ ਆਪਾਂ ਬਣਾਉਣੇ ਆ ਪਰੌਂਠੇ। ਪਰੌਂਠੇ ਕਾਹਦੇ ਨੇ ਆਪਣੇ? ਗੋਭੀ ਵਾਲੇ। ਤੁਹਾਨੂੰ ਪਹਿਲਾਂ ਵੀ ਦੱਸਿਆ ਆਪਾਂ ਕਿ ਗੋਭੀ ਦੇ ਪਰੌਂਠੇ ਬਣ ਰਹੇ ਆਪਣੇ। ਸੀਜ਼ਨ ਦੇ ਹਿਸਾਬ ਨਾਲ ਟੇਸਟ ਲੱਗਦਾ ਹਰ ਇੱਕ ਚੀਜ਼, ਹੈ ਨਾ। ਸੀਜ਼ਨ ਨਾ ਹੋਵੇ ਨਾ ਤੇ ਚੰਗੇ ਲੱਗਦੇ। ਇਹੀ ਤੁਸੀਂ ਖਾ ਕੇ ਦੇਖਿਓ, ਨਹੀਂ ਚੰਗੇ ਲੱਗਣਗੇ। ਤਾਂ ਆਪਾਂ ਹੁਣ ਤੁਹਾਨੂੰ ਦਿਖਾ ਰਹੇ ਹਾਂ ਪਰੌਂਠਾ। ਮੈਂ ਪੇੜਾ, ਛੋਟਾ ਜਿਹਾ ਪੇੜਾ ਲਿਆ ਸੀ, ਜ਼ਿਆਦਾ ਵੱਡਾ ਨਹੀਂ ਲਿਆ, ਕਿ ਭਾਰੇ ਪਰੌਂਠੇ ਨਹੀਂ ਚੰਗੇ ਲੱਗਦੇ ਹੁੰਦੇ ਗੋਭੀ ਵਾਲੇ। ਕਦੇ ਵੀ ਦੇਖਿਓ ਤੁਸੀਂ, ਭਾਰੇ ਪਰੌਂਠੇ ਬਣਾਓਗੇ ਨਾ ਤੇ ਉਹ ਕੜਕ ਕੜਕ ਜਿਹੇ ਨਹੀਂ ਕਰਦੇ ਵੇ। ਇਹ 'ਚ ਮਸਾਲਾ ਵੀ ਆਪਾਂ ਘੱਟ ਪਾਵਾਂਗੇ। ਜ਼ਿਆਦਾ ਮੈਂ ਭਰਦੀ ਹੁੰਦੀ ਹਾਂ ਸਿਰਫ ਆਪਣੇ ਵਾਸਤੇ, ਸਹੀ ਬਾਤ ਹੈ ਨਾ। ਤੇ ਵੈਸੇ ਕੈੜੇ ਜਿਹੇ ਚੰਗੇ ਲੱਗਦੇ ਨੇ। ਆਪਾਂ ਛੋਟਾ ਜਿਹਾ ਬਣਾਇਆ, ਇੱਦਾਂ ਘੁਮਾ ਕੇ ਇਹਨੂੰ, ਠੀਕ ਹੈ ਜੀ। ਆਪਾਂ ਇਹਨੂੰ ਇੱਦਾਂ ਘੁਮਾ ਲੈਣਾ ਉੱਪਰ, ਇਸ ਤਰੀਕੇ ਨਾਲ ਆਪਾਂ ਕਰ ਲਵਾਂਗੇ। ਟੇਸਟ ਬਣਦੇ ਨੇ। ਘੱਟ ਸੇਕ ਤੇ ਬਣਾਵਾਂਗੇ ਨਾ, ਹੋਰ ਟੇਸਟ ਬਣਨਗੇ ਇਹ। ਆਹ ਲਓ ਜੀ।
ਵਾਹਿਗੁਰੂ ਜੀ ਤੇਰੇ ਆਸਰਾ, ਜਿਉਂਦੇ ਰਹਿਣ ਖਾਣ ਵਾਲੇ ਸਾਡੇ, ਹੈ ਨਾ। ਪੜੇਥਾਂ ਦਾ ਲੱਗ ਲੱਗ ਕੇ ਨਾ ਉੱਪਰ ਹੱਥ ਜਿਹਾ ਵੱਜਦਾ ਤਾਂ ਚਾਰ ਚੁਫੇਰੇ ਲੱਗ ਜਾਂਦਾ। ਫਸਟ ਪਰੌਠਾ ਤੁਹਾਡੇ ਲਈ, ਆਓ ਖਾਓ। ਤੋ ਅੱਛਾ ਲੱਗਦਾ ਹੈ ਨਾ, ਕੋਈ ਭੈਣ ਭਰਾ ਆਵੇ ਖਾਵੇ ਤਾਂ ਮੈਨੂੰ ਤਾਂ ਬਹੁਤ ਚੰਗਾ ਲੱਗਦਾ ਵਾ। ਧੂੰਆਂ ਧੂੰਆਂ ਹੋ ਗਿਆ। ਹੁਣ ਆਪਾਂ ਚਲਾਵਾਂਗੇ ਚਿਮਨੀ। ਚਿਮਨੀ ਚਲਾ ਦਿੰਦੇ ਹਾਂ, ਨਹੀਂ ਤਾਂ ਧੂੰਆਂ ਬੜਾ ਅੰਦਰ ਕਿਚਨ 'ਚ ਧੂੰਆਂ ਧੂੰਆਂ ਹੋ ਜਾਣੀ ਹੈ, ਨਾ। ਲਓ ਜੀ, ਆਪਣਾ ਪਰੌਠਾ ਬਣ ਕੇ ਤਿਆਰ ਆ। ਨਾਲ ਮੱਖਣ, ਚਟਣੀ, ਦਹੀਂ ਤੇ ਪਰੌਠਾ। ਇਹ ਦੇਖੋ, ਘਿਓ ਕਿੰਨਾ ਵੀ ਲਾਓ, ਖੁਸ਼ਕ ਖੁਸ਼ਕ ਜਿਹਾ ਲੱਗਦਾ ਹੈ ਨਾ। ਆਪਾਂ ਘਿਓ ਪੂਰਾ ਲਾਇਆ। ਇਹ ਚੀਜ਼ਾਂ ਖਾਓ। ਇਹ ਚਮਚਾ ਜਿਹੜਾ ਲਿਬੜਿਆ ਨਾ ਚਟਣੀ ਵਾਲਾ ਹੀ ਆ। ਇਹ ਨਾ ਸੋਚਿਓ ਕਿ ਘਿਓ ਦੇ ਵਿੱਚ ਚਟਣੀ ਦਾ ਚਮਚਾ ਲਿਬੜਿਆ ਪਾ ਲਿਆ, ਇਹ ਮਿਕਸ ਕਰਕੇ ਪੈ ਜਾਣਾ ਸਾਰਾ ਕੁਛ। ਤੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਬਣਾ ਕੇ ਖਿਲਾਓ। ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ, ਮਿਹਰਬਾਨੀ।